ਅੱਜ ਆਪਾਂ ਬਣਾਵਾਂਗੇ ਕੁਝ ਸਪੈਸ਼ਲ, ਕਿਉਂਕਿ ਅੱਜ ਬਹੁਤ ਦਿਲ ਕਰ ਰਿਹਾ ਸੀ ਕਿ ਕੁਝ ਵਧੀਆ ਜਿਹੀ ਚੀਜ਼ ਬਣਾ ਕੇ ਖਾਈਏ। ਅੱਜ ਆਪਾਂ ਬਣਾਵਾਂਗੇ ਚਣਿਆਂ ਦੀ ਸਬਜ਼ੀ ਤੇ ਨਾਲ ਬਣਾਵਾਂਗੇ ਆਪਾਂ ਪੂੜੀਆਂ। ਇਹ ਬਹੁਤ ਹੀ ਜ਼ਿਆਦਾ ਆਸਾਨ ਤਰੀਕੇ ਦੇ ਨਾਲ ਆਪਾਂ ਬਣਾ ਕੇ ਤਿਆਰ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲਾਂ ਮੈਂ ਇੱਥੇ ਕੁੱਕਰ ਰੱਖਾਂਗੀ ਗੈਸ ਤੇ, ਤੇ ਇੱਥੇ ਮੈਂ ਇੱਕ ਕੌਲੀ ਚਣਿਆਂ ਦੀ ਲਈ ਹੈ, ਜੋ ਮੈਂ ਓਵਰਨਾਈਟ ਸੋਕ ਕਰ ਲਈ ਸੀਗੀ। ਤੇ ਹੁਣ ਆਪਾਂ ਇਹਨਾਂ ਨੂੰ ਕੁੱਕਰ ਦੇ ਵਿੱਚ ਪਾ ਦੇਵਾਂਗੇ। ਬਹੁਤ ਹੀ ਆਸਾਨ ਤਰੀਕਾ ਹੈ ਇਹ ਛੋਲੇ ਬਣਾਉਣ ਦਾ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹੇ ਜਿਹੇ ਖੜੇ ਮਸਾਲੇ ਐਡ ਕਰਾਂਗੇ। 3 ਲੌਂਗ ਐਡ ਕਰਾਂਗੇ, ਇੱਕ ਇਸ ਦੇ ਵਿੱਚ ਆਪਾਂ ਸਿਨੇਮਨ ਸਟਿੱਕ ਐਡ ਕਰ ਲਵਾਂਗੇ, ਦਾਲਚੀਨੀ ਦਾ ਟੁਕੜਾ, ਤੇ 2 ਇਸ ਦੇ ਵਿੱਚ ਆਪਾਂ ਤੇਜ ਪੱਤੇ ਪਾਵਾਂਗੇ। ਤੇ ਹੁਣ ਇਸ ਦੇ ਵਿੱਚ ਮੈਂ 2 ਆਲੂ ਕੱਟ ਕੇ ਐਡ ਕਰਾਂਗੀ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਸਬਜ਼ੀ ਬਣਾ ਕੇ ਦੇਖਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ। ਤੇ ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਪਾਣੀ ਆਪਾਂ ਇਸ ਦੇ ਵਿੱਚ ਜ਼ਿਆਦਾ ਐਡ ਨਹੀਂ ਕਰਨਾ, ਜਸਟ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਐਡ ਕਰਨਾ ਹੈ ਤਾਂ ਕਿ ਜਿਹੜੇ ਆਲੂ ਤੇ ਛੋਲੇ ਹਨ ਉਹ ਕਵਰ ਹੋ ਜਾਣ। ਇੱਕ ਆਪਾਂ ਕਾਟਨ ਦੇ ਕੱਪੜੇ ਦੇ ਵਿੱਚ 2 ਚਮਚ ਪੱਤੀ ਦੇ ਪਾ ਕੇ ਉਸ ਦੀ ਪੋਟਲੀ ਬਣਾ ਕੇ ਐਡ ਕਰ ਲਈ ਹੈ। ਜੇਕਰ ਤੁਹਾਡੇ ਕੋਲ ਟੀ ਬੈਗ ਹੋਵੇ ਤਾਂ ਤੁਸੀਂ ਉਹ ਐਡ ਕਰ ਸਕਦੇ ਹੋ। ਇੱਕ ਵਾਰੀ ਸਾਰਿਆਂ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਹੁਣ ਇਸ ਨੂੰ ਆਪਾਂ ਢੱਕਣ ਲਗਾ ਕੇ 4 ਤੋਂ 5 ਵਿਸਲਾਂ ਲਈ ਰੱਖ ਦੇਵਾਂਗੇ। ਜਿੰਨੀ ਦੇਰ ਆਪਣੇ ਚਣੇ ਬੋਇਲ ਹੋ ਰਹੇ ਹਨ, ਆਪਾਂ ਉਨੇ ਟਾਈਮ ਦੇ ਲਈ ਤੜਕੇ ਦੀ ਤਿਆਰੀ ਕਰਾਂਗੇ। ਗੈਸ ਦੇ ਉੱਪਰ ਆਪਾਂ ਪਤੀਲਾ ਰੱਖਾਂਗੇ ਤੇ ਉਸ ਦੇ ਵਿੱਚ ਆਪਾਂ ਐਡ ਕਰਾਂਗੇ ਸਰੋਂ ਦਾ ਤੇਲ। ਇੱਥੇ 2 ਵੱਡੇ ਚਮਚ ਆਪਾਂ ਸਰੋਂ ਦਾ ਤੇਲ ਪਾ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ 1 ਚਮਚ ਜੀਰਾ। ਜੀਰਾ ਜਦੋਂ ਥੋੜ੍ਹਾ ਜਿਹਾ ਭੁੱਜ ਗਿਆ ਤੇ ਨਾਲ ਹੀ ਇਸ ਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਲਸਣ ਤੇ ਅਦਰਕ ਦਾ ਪੇਸਟ, ਜੋ ਕਿ ਮੈਂ ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟ ਲਿਆ ਸੀ। ਦਰਦਰਾ ਜਿਹਾ ਪਾਉਣ ਦੇ ਨਾਲ ਸਵਾਦ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ ਸਬਜ਼ੀ ਦੇ ਵਿੱਚ। ਹੁਣ ਇਹਨਾਂ ਨੂੰ ਆਪਾਂ ਥੋੜ੍ਹਾ ਜਿਹਾ ਬਰਾਊਨ ਹੋਣ ਤੱਕ ਭੁੰਨ ਲਵਾਂਗੇ। ਇੱਥੇ ਆਪਣਾ ਲਸਣ ਅਦਰਕ ਥੋੜ੍ਹਾ ਜਿਹਾ ਬਰਾਊਨ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ, 2 ਮੈਂ ਪਿਆਜ਼ ਲਏ ਸਨ ਤੇ 1 ਮੈਂ ਟਮਾਟਰ ਲਿਆ ਸੀ ਤੇ ਉਹਨਾਂ ਨੂੰ ਮੈਂ ਚੌਪ ਕਰ ਲਿਆ ਸੀ ਤੇ ਹੁਣ ਇਸ ਦੇ ਵਿੱਚ ਆਪਾਂ ਉਹ ਐਡ ਕਰ ਦਵਾਂਗੇ। ਹੁਣ ਇਸ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ, ਕਿਉਂਕਿ ਜਦੋਂ ਵੀ ਆਪਾਂ ਕੋਈ ਸਬਜ਼ੀ ਬਣਾਉਂਦੇ ਹਾਂ ਉਸ ਦੇ ਵਿੱਚ ਤੜਕੇ ਦਾ ਭੁੱਜਣਾ ਬਹੁਤ ਹੀ ਜ਼ਰੂਰੀ ਹੈ। ਜਿੰਨਾ ਜ਼ਿਆਦਾ ਵਧੀਆ ਤੜਕਾ ਭੁੱਜੇਗਾ, ਓਨੀ ਹੀ ਜ਼ਿਆਦਾ ਟੇਸਟੀ ਸਬਜ਼ੀ ਬਣ ਕੇ ਤਿਆਰ ਹੋਵੇਗੀ। ਇਹ ਦੇਖੋ, ਆਪਣੇ ਜਿਹੜੇ ਪਿਆਜ਼ ਹਨ ਉਹ ਪੱਕ ਚੁੱਕੇ ਹਨ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਸਵਾਦ ਦੇ ਅਨੁਸਾਰ ਨਮਕ, 1 ਚਮਚ ਚਨਾ ਮਸਾਲਾ, 1/4 ਚਮਚ ਹਲਦੀ ਪਾਊਡਰ। ਹਲਦੀ ਆਪਾਂ ਬਹੁਤ ਜ਼ਿਆਦਾ ਨਹੀਂ ਪਾਉਣੀ। ਤੇ ਹੁਣ ਇਸ ਨੂੰ ਆਪਾਂ ਭੁੰਨ ਲਵਾਂਗੇ। ਤੇ 1/4 ਚਮਚ ਹੁਣ ਇਸ ਦੇ ਵਿੱਚ ਆਪਾਂ ਗਰਮ ਮਸਾਲਾ ਐਡ ਕਰ ਦਵਾਂਗੇ। ਹੁਣ ਆਪਾਂ ਤੜਕੇ ਨੂੰ ਤੇਲ ਛੱਡਣ ਤੱਕ ਭੁੰਨ ਲਵਾਂਗੇ।
ਇਹ ਦੇਖੋ, ਤੜਕੇ ਨੇ ਬਹੁਤ ਹੀ ਵਧੀਆ ਤੇਲ ਛੱਡ ਦਿੱਤਾ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ ਤੇ ਫਿਰ ਇਸ ਨੂੰ ਆਪਾਂ ਪੱਕਣ ਦੇਵਾਂਗੇ। ਇੱਥੇ ਦੇਖੋ, ਤੜਕਾ ਆਪਣਾ ਬਹੁਤ ਵਧੀਆ ਪੱਕ ਚੁੱਕਾ ਹੈ। ਹੁਣ ਇਸ ਦੇ ਵਿੱਚ 1/4 ਚਮਚ ਮੈਂ ਕਸ਼ਮੀਰੀ ਲਾਲ ਮਿਰਚ ਪਾਊਡਰ ਐਡ ਕੀਤਾ ਹੈ, ਜਿਸ ਦੇ ਨਾਲ ਕਲਰ ਬਹੁਤ ਹੀ ਜ਼ਿਆਦਾ ਵਧੀਆ ਆਵੇਗਾ। ਤੜਕਾ ਆਪਣਾ ਬਹੁਤ ਹੀ ਵਧੀਆ ਭੁੱਜ ਚੁੱਕਾ ਹੈ। ਤੁਸੀਂ ਹੁਣ ਇਸ ਦਾ ਕਲਰ ਦੇਖ ਸਕਦੇ ਹੋ। ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਚਣੇ, ਜੋ ਕਿ ਆਪਣੇ ਬਹੁਤ ਹੀ ਵਧੀਆ ਬੋਇਲ ਹੋ ਚੁੱਕੇ ਹਨ। ਇਹ ਦੇਖੋ, ਆਪਾਂ ਇਹਨਾਂ ਨੂੰ ਖੋਲ੍ਹਦੇ ਹਾਂ। ਬਹੁਤ ਹੀ ਪਰਫੈਕਟ ਆਪਣੇ ਚਣੇ ਤੇ ਆਲੂ ਬੋਇਲ ਹੋ ਚੁੱਕੇ ਹਨ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਪਰਫੈਕਟ ਚਣੇ ਤੇ ਨਾਲ ਆਪਣੇ ਆਲੂ ਵੀ ਬਹੁਤ ਹੀ ਵਧੀਆ ਗਲ ਚੁੱਕੇ ਹਨ। ਹੁਣ ਇਹਨਾਂ ਦੇ ਵਿੱਚੋਂ ਆਪਾਂ ਜਿਹੜੀ ਪੱਤੀ ਵਾਲੀ ਪੋਟਲੀ ਸੀ ਉਹ ਵੀ ਕੱਢ ਦੇਵਾਂਗੇ ਤੇ ਜਿਹੜੇ ਆਪਾਂ ਖੜੇ ਮਸਾਲੇ ਐਡ ਕੀਤੇ ਸਨ ਉਹ ਵੀ ਕੱਢ ਦੇਵਾਂਗੇ। ਹੁਣ ਦੇਖੋ, ਤੜਕੇ ਦਾ ਕਲਰ ਕਿੰਨਾ ਵਧੀਆ ਹੈ। ਹੁਣ ਇਸ ਦੇ ਵਿੱਚ ਆਪਾਂ ਇਹ ਸਾਰੇ ਚਣੇ ਤੇ ਆਲੂ ਐਡ ਕਰ ਦੇਵਾਂਗੇ। ਇਹ ਦੇਖੋ, ਸਾਰੇ ਆਪਾਂ ਚਣੇ ਪਤੀਲੇ ਦੇ ਵਿੱਚ ਪਾ ਲਏ ਹਨ। ਹੁਣ ਆਪਾਂ ਕੜਛੀ ਦੇ ਨਾਲ ਇੱਕ ਵਾਰੀ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਆਲੂਆਂ ਨੂੰ ਥੋੜ੍ਹਾ ਜਿਹਾ ਆਪਾਂ ਕੜਛੀ ਦੇ ਨਾਲ ਹੀ ਮੈਸ਼ ਕਰ ਲਵਾਂਗੇ। ਆਲੂ ਆਪਾਂ ਸਬਜ਼ੀ ਦੇ ਵਿੱਚ ਤਾਂ ਐਡ ਕਰਦੇ ਹਾਂ, ਇਸ ਦੇ ਨਾਲ ਗ੍ਰੇਵੀ ਬਹੁਤ ਹੀ ਜ਼ਿਆਦਾ ਥਿੱਕ ਤੇ ਕਰੀਮੀ ਜਿਹੀ ਬਣਦੀ ਹੈ। ਆਪਣੀ ਛੋਲਿਆਂ ਦੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੁਸੀਂ ਇੱਕ ਵਾਰੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਿਓ। ਤੁਸੀਂ ਦੇਖ ਸਕਦੇ ਹੋ, ਇੱਥੇ ਇਹ ਗ੍ਰੇਵੀ ਕਾਫੀ ਜ਼ਿਆਦਾ ਥਿੱਕ ਹੈ। ਹੁਣ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਾਂਗੇ। ਬਹੁਤ ਜ਼ਿਆਦਾ ਪਾਣੀ ਐਡ ਨਹੀਂ ਕਰਨਾ। ਥੋੜ੍ਹਾ ਜਿਹਾ ਆਪਾਂ ਪਾਣੀ ਐਡ ਕਰ ਲਿਆ ਤੇ ਇਸ ਨੂੰ ਕਵਰ ਕਰਕੇ ਆਪਾਂ ਬੋਇਲ ਦੇ ਲਵਾਂਗੇ। ਹੁਣ ਦੇਖੋ, ਆਪਾਂ ਚੈੱਕ ਕਰਦੇ ਹਾਂ, ਪਰਫੈਕਟ ਆਪਣੀ ਚਣਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਬਸ ਇੰਨੀ ਥਿੱਕ ਸਬਜ਼ੀ ਆਪਾਂ ਨੂੰ ਚਾਹੀਦੀ ਹੈ ਪੂੜੀਆਂ ਦੇ ਨਾਲ। ਹੁਣ ਇਸ ਦੇ ਵਿੱਚ ਆਪਾਂ ਹੱਥਾਂ ਦੇ ਨਾਲ ਮਸਲ ਕੇ ਥੋੜ੍ਹੀ ਜਿਹੀ ਕਸਤੂਰੀ ਮੇਥੀ ਐਡ ਕਰਾਂਗੇ, ਜਿਸ ਦੇ ਨਾਲ ਸਬਜ਼ੀ ਦਾ ਟੇਸਟ ਹੋਰ ਵੀ ਜ਼ਿਆਦਾ ਵਧੀਆ ਆਵੇਗਾ। ਆਪਣੀ ਛੋਲਿਆਂ ਦੀ ਸਬਜ਼ੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਕਰਾਂਗੇ ਆਪਣੀ ਪੂੜੀਆਂ ਦੀ ਤਿਆਰੀ। ਪੂੜੀਆਂ ਦੇ ਲਈ ਸਭ ਤੋਂ ਪਹਿਲਾਂ ਆਪਾਂ ਇੱਥੇ ਅੱਧੀ ਕੌਲੀ ਸੂਜੀ ਦੀ ਲਈ ਹੈ ਤੇ ਇਸ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾਣੀ ਐਡ ਕਰਕੇ ਇਸ ਨੂੰ ਸੋਕ ਕਰਕੇ ਇੱਕ ਸਾਈਡ ਤੇ ਰੱਖ ਦੇਵਾਂਗੇ। ਇਸ ਤਰ੍ਹਾਂ ਸੂਜੀ ਜੇ ਆਪਾਂ ਪਹਿਲਾਂ ਸੋਕ ਕਰਦੇ ਹਾਂ ਤੇ ਆਪਣੀਆਂ ਪੂੜੀਆਂ ਬਹੁਤ ਹੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੁੰਦੀਆਂ ਹਨ, ਕਿਉਂਕਿ ਸੂਜੀ ਪੂਰੀ ਫੁੱਲ ਜਾਂਦੀ ਹੈ। ਹੁਣ ਆਪਾਂ ਇੱਕ ਪਰਾਤ ਲਵਾਂਗੇ ਤੇ ਉਸ ਦੇ ਵਿੱਚ ਮੈਂ 1.5 ਕੌਲੀ ਆਟੇ ਦੀ ਲਈ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਐਡ ਕਰਾਂਗੇ ਦਹੀਂ। ਇੱਥੇ ਮੈਂ 2 ਤੋਂ 3 ਚਮਚ ਦਹੀਂ ਦੇ ਐਡ ਕੀਤੇ ਹਨ। ਤੇ ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਬੇਕਿੰਗ ਪਾਊਡਰ ਐਡ ਕਰਾਂਗੇ।
ਹੁਣ ਇਸ ਦੇ ਵਿੱਚ ਆਪਾਂ ਆਪਣੀ ਜਿਹੜੀ ਸੋਖ ਕੀਤੀ ਹੋਈ ਸੂਜੀ ਹੈ, ਉਸ ਨੂੰ ਪਾ ਲਵਾਂਗੇ। ਇਹ ਦੇਖੋ, ਤੁਸੀਂ ਦੇਖ ਸਕਦੇ ਹੋ, ਸੂਜੀ ਆਪਣੀ ਬਹੁਤ ਹੀ ਵਧੀਆ ਫੁੱਲ ਚੁੱਕੀ ਹੈ ਤੇ ਸੌਫਟ ਹੋ ਚੁੱਕੀ ਹੈ। ਹੁਣ ਇਸ ਨੂੰ ਆਪਾਂ ਇਸ ਤਰ੍ਹਾਂ ਆਟੇ ਦੇ ਵਿੱਚ ਪਾ ਲਵਾਂਗੇ ਤੇ ਚੰਗੀ ਤਰ੍ਹਾਂ ਹੱਥਾਂ ਦੇ ਨਾਲ ਹੁਣ ਆਪਾਂ ਮਿਕਸ ਕਰ ਲਵਾਂਗੇ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਪੂੜੀਆਂ ਬਣਾ ਕੇ ਦੇਖਿਓ, ਤੁਹਾਨੂੰ ਪੂੜੀਆਂ ਤੇ ਭਟੂਰਿਆਂ ਦਾ ਸਵਾਦ ਆਵੇਗਾ। ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀਆਂ ਹਨ। ਇੱਥੇ ਆਪਾਂ ਨੂੰ ਜੇ ਲੋੜ ਪਈ ਤਾਂ ਆਪਾਂ ਇਸ ਦੇ ਵਿੱਚ ਪਾਣੀ ਐਡ ਕਰਾਂਗੇ, ਨਹੀਂ ਤੇ ਸੂਜੀ ਕਾਫੀ ਗਿੱਲੀ ਸੀ, ਉਸ ਦੇ ਨਾਲ ਹੀ ਆਪਣਾ ਆਟਾ ਬਣ ਕੇ ਤਿਆਰ ਹੋ ਜਾਵੇਗਾ। ਇਸ ਤਰ੍ਹਾਂ ਆਪਾਂ ਹੱਥਾਂ ਦੇ ਨਾਲ ਆਟੇ ਨੂੰ ਤਿਆਰ ਕਰ ਲਵਾਂਗੇ। ਪਹਿਲਾਂ ਆਪਾਂ ਬਹੁਤ ਜ਼ਿਆਦਾ ਨਹੀਂ ਇਸ ਨੂੰ ਗੁੰਨਣਾ। ਇਹ ਦੇਖੋ, ਇੱਥੇ ਆਪਣਾ ਆਟਾ ਗੁੱਝ ਚੁੱਕਾ ਹੈ। ਹੁਣ ਆਪਾਂ ਇਸ ਨੂੰ ਥੋੜਾ ਜਿਹਾ ਟਾਈਮ ਲਈ ਰੈਸਟ ਵਾਸਤੇ ਰੱਖ ਦੇਵਾਂਗੇ। ਇਸ ਨੂੰ ਆਪਾਂ ਇਸ ਤਰ੍ਹਾਂ ਕਵਰ ਕਰਕੇ 5 ਤੋਂ 7 ਮਿੰਟ ਲਈ ਰੈਸਟ ਲਈ ਰੱਖਾਂਗੇ। ਹੁਣ 5 ਤੋਂ 7 ਮਿੰਟ ਹੋ ਚੁੱਕੇ ਹਨ। ਹੁਣ ਇੱਕ ਵਾਰੀ ਆਪਾਂ ਆਟੇ ਨੂੰ ਫਿਰ ਇਸ ਤਰ੍ਹਾਂ ਹੱਥਾਂ ਦੇ ਨਾਲ ਮਸਲ ਲਵਾਂਗੇ ਤਾਂ ਕਿ ਚੰਗੀ ਤਰ੍ਹਾਂ ਸੈੱਟ ਹੋ ਜਾਵੇ। ਆਟਾ ਆਪਣਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋ ਚੁੱਕਾ ਹੈ। ਹੁਣ ਆਪਾਂ ਪੂੜੀਆਂ ਦੀ ਤਿਆਰੀ ਕਰਦੇ ਹਾਂ। ਗੈਸ ਦੇ ਉੱਪਰ ਆਪਾਂ ਕੜਾਹੀ ਰੱਖਾਂਗੇ, ਉਸ ਦੇ ਵਿੱਚ ਆਪਾਂ ਤੇਲ ਐਡ ਕਰ ਲਵਾਂਗੇ ਤੇ ਇੱਕ ਪੇੜਾ ਲਵਾਂਗੇ ਤੇ ਉਸ ਨੂੰ ਹੱਥ ਦੇ ਨਾਲ ਇਸ ਤਰ੍ਹਾਂ ਚੁੰਡ ਕੇ ਤੇ ਇਸ ਦੀ ਆਪਾਂ ਪੂੜੀ ਬਣਾ ਕੇ ਤਿਆਰ ਕਰ ਲਵਾਂਗੇ। ਮੇਰੀ ਇੱਕ ਰਿਕੁਐਸਟ ਹੈ, ਜੇਕਰ ਤੁਹਾਨੂੰ ਮੇਰੀ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਪੂੜੀ ਆਪਾਂ ਵੇਲ ਲਈ ਹੈ ਤੇ ਹੁਣ ਆਪਾਂ ਇਸ ਨੂੰ ਪਕਾ ਲਵਾਂਗੇ। ਤੇਲ ਆਪਣਾ ਗਰਮ ਹੋ ਚੁੱਕਾ ਹੈ ਤੇ ਹੁਣ ਇਸ ਦੇ ਵਿੱਚ ਆਪਾਂ ਪੂੜੀ ਪਾ ਦੇਵਾਂਗੇ। ਜਦੋਂ ਆਪਾਂ ਪੂੜੀ ਪਾਉਂਦੇ ਹਾਂ ਤੇ ਹਲਕੇ ਹੱਥਾਂ ਦੇ ਨਾਲ ਇਸ ਤਰ੍ਹਾਂ ਇਹਨੂੰ ਹਿਲਾਈ ਜਾਵਾਂਗੇ ਤੇ ਬਹੁਤ ਹੀ ਜਲਦੀ ਆਪਣੀ ਪੂੜੀ ਫੁੱਲ ਕੇ ਤਿਆਰ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਕਿੰਨੀ ਵਧੀਆ ਪਰਫੈਕਟ ਪੂੜੀ ਆਪਣੀ ਫੁੱਲੀ ਹੈ। ਇਸੇ ਤਰ੍ਹਾਂ ਆਪਾਂ ਸਾਰੀਆਂ ਪੂੜੀਆਂ ਬਣਾ ਕੇ ਤਿਆਰ ਕਰ ਲਵਾਂਗੇ। ਲਓ ਜੀ, ਆਪਣੀਆਂ ਸਾਰੀਆਂ ਪੂੜੀਆਂ ਬਣ ਕੇ ਤਿਆਰ ਹੋ ਚੁੱਕੀਆਂ ਹਨ। ਸਬਜ਼ੀ ਵੀ ਆਪਣੀ ਬਣ ਕੇ ਤਿਆਰ ਹੋ ਚੁੱਕੀ ਹੈ। ਹੁਣ ਆਪਾਂ ਆਪਣੇ ਖਾਣ ਦੀ ਤਿਆਰੀ ਕਰਦੇ ਹਾਂ ਤੇ ਇਸ ਦੇ ਲਈ ਆਪਾਂ ਪਲੇਟਿੰਗ ਦੀ ਤਿਆਰੀ ਕਰਦੇ ਹਾਂ। ਤੁਸੀਂ ਦੇਖ ਸਕਦੇ ਹੋ ਸਬਜ਼ੀ ਕਿੰਨੀ ਜ਼ਿਆਦਾ ਵਧੀਆ ਬਣ ਕੇ ਤਿਆਰ ਹੋਈ ਹੈ। ਬਿਲਕੁਲ ਜਿਸ ਤਰ੍ਹਾਂ ਆਪਾਂ ਢਾਬੇ ਤੋਂ ਖਾਂਦੇ ਹਾਂ, ਸੇਮ ਉਹੀ ਕੰਸਿਸਟੈਂਸੀ ਹੈ ਤੇ ਟੇਸਟ ਵੀ ਬਹੁਤ ਜ਼ਿਆਦਾ ਵਧੀਆ ਸੀ। ਹੁਣ ਆਪਾਂ ਇੱਥੇ ਸਬਜ਼ੀ ਪਾਵਾਂਗੇ, ਨਾਲ ਆਪਾਂ ਪਿਆਜ਼ ਲਿਆ ਹੈ, ਨਾਲ ਨਿੰਬੂ ਲਵਾਂਗੇ ਤੇ ਨਾਲ ਹੁਣ ਲਵਾਂਗੇ ਆਪਾਂ ਪੂੜੀਆਂ। ਤੁਸੀਂ ਵੀ ਇਸ ਨੂੰ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਤੁਹਾਨੂੰ ਮੈਂ ਦਿਖਾਉਂਦੀ ਹਾਂ ਪੂੜੀਆਂ ਕਿੰਨੀਆਂ ਜ਼ਿਆਦੀਆਂ ਵਧੀਆ ਆਪਣੀਆਂ ਸੌਫਟ ਬਣ ਕੇ ਤਿਆਰ ਹੋਈਆਂ ਹਨ ਤੇ ਫੁੱਲੀਆਂ ਵੀ ਬਹੁਤ ਜ਼ਿਆਦੀਆਂ ਹਨ, ਟੇਸਟੀ ਬਹੁਤ ਜ਼ਿਆਦਾ ਸਨ, ਥੋੜ੍ਹੀਆਂ ਗਰਮ ਸਨ, ਇਸ ਲਈ ਥੋੜ੍ਹਾ ਜਿਹਾ ਹੱਥ ਹਿੱਲ ਰਿਹਾ ਸੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।